ਇਧਰ ਬੁਲਟ ਨੇ ਪੁਆਇੰਟ ਜੋੜ ਦਿੱਤਾ। ਆਹ ਕਹਿੰਦੇ ਲੰਮੀ ਪਾਰੀ ਦਾ ਘੋੜਾ, ਜਿਹੜੇ ਜਿਹੜੇ ਤਾਬੇ ਨੂੰ ਪਿਆਰ ਕਰਦੇ ਆ, ਤਾੜੀਆਂ ਜ਼ੋਰਦਾਰ। ਕਿ ਮਿਣ ਕੇ ਦੇਖ ਲਓ ਨੌਜਵਾਨ ਦੀ ਛਾਤੀ ਤੇ ਮੰਜਾ ਡਹਿੰਦਾ। ਸਿੰਘਪੁਰੇ ਦਾ ਰਾਣਾ, ਇਹਨੂੰ ਟਾਈਗਰ ਧਾਵੀ ਕਹਿੰਦਾ, ਪਰ ਜਲਾਲਪੁਰੀਆ ਪੋਲਾ, ਜਲਾਲਪੁਰੀਆ ਪੋਲਾ ਪੁੱਠੀ ਪਾਉਣ ਦਾ ਯਤਨ ਕਰ ਰਿਹਾ। ਤੀਹ ਸੈਕਿੰਡ ਦੀ ਖੇਡ ਨਬੇੜੇ ਹੋਣੇ ਹੋਣੇ ਇੱਥੇ ਰੱਖ।
ਜਲਾਲਪੁਰੀਆ, ਵਾਹ, ਜਲਾਲਪੁਰੀਆ ਵੀ ਕਹਿੰਦੇ ਲੰਮੇ ਟਾਈਮ ਤੋਂ ਖੇਡਦਾ ਆ ਰਿਹਾ। ਸੁਰ ਸਿੰਘੀਆ ਤਾਬਾ ਐਨ ਸਿਰੇ ਦੀ ਰੇਡ ਪਾ ਕੇ ਵਾਪਸ ਚੋਟੀ ਦਾ ਮੈਚ ਆ। ਲੰਮੀ ਪਾਰੀ ਖੇਡ ਰਿਹਾ ਨੌਜਵਾਨ ਗੱਭਰੂ। ਆਓ ਸਾਹਮਣੇ ਕਹਿੰਦੇ ਤਾਬਾ ਸੁਰ ਸਿੰਘ ਦੀ ਧਰਤੀ ਦਾ, ਇਹਨਾਂ ਮੈਦਾਨਾਂ ਵਿੱਚ ਖੇਡਿਆ। ਇਸ ਨਗਰ ਦਾ ਨਾਂ ਕਬੱਡੀ ਦੀ ਦੁਨੀਆ ਵਿੱਚ ਬਹੁਤ ਵੱਡਾ ਹੈ। ਸਾਰੇ ਨਗਰ ਦੁਬਲੀ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਆਓ ਸਾਹਮਣੇ ਕਹਿੰਦੇ ਜਲਾਲਪੁਰ ਪਿੰਡ ਹੈ, ਮਲਿਆਂ ਦੇ ਝਾਫੇ ਦਾ ਪਿੰਡ ਇਹ ਪੋਲਾ ਜਲਾਲਪੁਰੀਆ ਤੇ ਤਾਬਾ ਸੁਰ ਸਿੰਘ ਦੀ ਧਰਤੀ ਦਾ ਐਨ ਸਿਰਾ ਲੱਗਿਆ ਪਿਆ ਹੈ। ਡਾਕਟਰ ਜੱਜ ਜੀ ਵਿਸ਼ੇਸ਼ ਤੌਰ ਤੇ ਡਾਕਟਰ ਬਿੱਲੇ ਹੋਰਾਂ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਜਾਂਦੇ ਵਾਸਤੇ ਰਹਿਣ ਸਾਡੇ ਆਹ ਦੁਨੀਆ ਜੱਟ ਨੂੰ ਵੱਡੇ ਪੱਧਰ ਤੇ ਰੁਤਬੇ ਵੱਡੇ ਨੇ ਮੰਗੀ ਦੇ ਪਿਆਰ ਕਰਕੇ। ਆਹ ਕਹਿੰਦੇ ਵੱਡਾ ਵੱਡਾ ਹੀਰੋ ਪੰਜਾਬੀ ਫਿਲਮਾਂ ਦਾ ਸਾਡੇ ਦਰਮਿਆਨ ਆ ਗਿਆ ਤੇ ਵੱਡੇ ਮੱਲ ਅੱਜ ਦੇ ਮੇਲੇ ਤੇ ਪੁੱਜੇ ਨੇ ਭਾਈ ਮੱਸਾ ਸਿੰਘ ਜੀ ਕਵਿਸ਼ਰ, ਉਹਨਾਂ ਦਾ ਵੀ ਬਹੁਤ ਵੱਡੇ ਪੱਧਰ ਤੇ ਸਤਿਕਾਰ ਹੈ। ਉਧਰ ਵੱਡੇ ਵੀਰ।